ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇਗੀਆਂ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇਗੀਆਂ। ਉਹਦੇ ਲਈ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ, Sarkar Tuhade Dwar, ਯਾਨੀ ਕਿ ਸਰਕਾਰ ਜਿਹੜੀ ਆ, ਪੰਜਾਬ ਸਰਕਾਰ, ਉਹ ਤੁਹਾਡੇ ਘਰ ਆਈ ਆ ਤੁਹਾਡੀਆਂ ਮੁਸ਼ਕਲਾਂ ਸੁਣਨ ਦੇ ਲਈ। ਬਹੁਤ ਸਾਰੇ ਲੋਕਾਂ ਦੀਆਂ, ਚਾਹੇ ਛੋਟੀਆਂ ਸਮੱਸਿਆਵਾਂ, ਵੱਡੀਆਂ ਸਮੱਸਿਆਵਾਂ, ਜਦ ਤੱਕ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ, ਉਦੋਂ ਤੱਕ ਉਹ ਸਮੱਸਿਆਵਾਂ ਹੱਲ ਨਹੀਂ ਹੋ ਸਕਦੀਆਂ। ਜਦੋਂ ਅਸੀਂ ਜਾਂਦੇ ਹਾਂ ਪਿੰਡਾਂ 'ਚ, ਅਸੀਂ ਜਾਂਦੇ ਹਾਂ ਲੋਕਾਂ ਕੋਲੇ, ਤਾਂ ਜਦੋਂ ਸ਼ਿਕਾਇਤ ਲੈ ਕੇ ਆਉਂਦਾ ਹੁੰਦਾ ਜਾਂ ਕੋਈ ਆਪਣੀ ਸਮੱਸਿਆ ਲੈ ਕੇ ਆਉਂਦਾ ਗਾ, ਉੱਤੇ ਨਾਲ ਦੀ ਨਾਲ ਉਸ ਜਿਹੜਾ ਆਪਣਾ ਹੱਲ ਵੀ ਆ ਉਹ ਸੁਜੈਸਟ ਕਰਦਾ ਗਾ, ਔਰ ਬਹੁਤ ਸਾਰੇ ਹੱਲ ਤਾਂ ਮੌਕੇ ਤੇ ਹੋ ਜਾਂਦੇ ਨੇ। ਕਈ ਇਸ ਤਰ੍ਹਾਂ ਦੇ ਟੈਕਨੀਕਲ ਗੱਲਾਂ ਹੁੰਦੀਆਂ ਨੇ, ਉਹ ਜਿਹੜੀਆਂ ਮੈਂ ਸਮਝਦਾ ਕਦੇ ਐਸਡੀਐਮ ਲੈਵਲ ਦੇ ਉੱਤੇ, ਕਦੇ ਡੀਸੀ ਸਾਹਿਬਾਨ ਦੇ ਲੈਵਲ ਦੇ ਉੱਤੇ, ਕਦੇ ਕਮਿਸ਼ਨਰ ਸਾਹਿਬਾਨ ਦੇ ਲੈਵਲ ਦੇ ਉੱਤੇ, ਕਿਤੇ ਐਸਐਸਪੀ ਸਾਹਿਬ ਦੇ ਲੈਵਲ ਤੇ ਹੁੰਦੀਆਂ ਨੇਗੀਆਂ। ਸੋ ਅੱਜ ਅਸੀਂ ਇੱਕ ਮੈਕੈਨਿਜ਼ਮ ਤਿਆਰ ਕੀਤਾ ਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਰੈਗੂਲਰ ਵਿਜ਼ਿਟ ਕਰਨਗੇ। ਮੰਨ ਲਓ ਮਹਿਲਾ ਪਿੰਡ ਆ, ਉਹਦੇ ਅੰਦਰ ਪਹਿਲਾਂ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ 10 ਵਜੇ ਡੀਸੀ ਸਾਹਿਬਾਨ ਆ ਰਹੇ ਨੇਗੇ। ਜੇ ਕੋਈ ਮੰਨ ਲਓ ਹੈਂਡੀਕੈਪ ਆ, ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾ ਗਾ, ਉੱਥੇ ਤੱਕ ਵੀ ਜਿਹੜਾ ਡੀਸੀ ਸਾਹਿਬਾਨ ਨੂੰ ਜਾਣਾ ਹੋਊਗਾ, ਅਫਸਰ ਸਾਹਿਬਾਨ ਨੂੰ ਜਾਣਾ ਹੋਊਗਾ, ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰਕੇ ਆਉਣਾ ਹੋਊਗਾ। ਸੋ ਅੱਜ ਇਹ Sarkar Tuhade Dwar ਜਿਹੜੀ ਮੁਹਿੰਮ ਆ, ਉਹਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਗਿਆ ਔਰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨ ਨੂੰ, ਸਾਰੇ ਸੰਬੰਧਿਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮੁਹਿੰਮ ਚੋਂ ਪਿੱਛੇ ਨਹੀਂ ਰਹਿ ਸਕਦਾ, ਬਲਕਿ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ ਤੇ ਵਿਜ਼ਿਟ ਕਰੋ ਔਰ ਘੱਟੋ ਘੱਟ ਤਿੰਨ ਜਾਂ ਚਾਰ ਪਿੰਡ ਹਰ ਰੋਜ਼ ਕਰੋ ਔਰ ਹਫ਼ਤੇ 'ਚ 4 ਦਿਨ ਜਿਹੜੇ ਨੇਗੇ ਉਹ ਜ਼ਰੂਰ ਜਾਓ। ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਨ ਜਿਹੜੇ ਦੂਰ ਦੁਰਾਡੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ। ਜਦੋਂ ਸੋਮਵਾਰ ਮੰਗਲਵਾਰ ਉਦੋਂ ਨੇੜੇ ਜਾਇਆ ਕਰਨਗੇ, ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ 9 ਵਜੇ ਗਏ, 4 ਘੰਟੇ ਲਾਏ, ਤਾਂ ਆ ਕੇ ਆਫਟਰ that ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਆ ਉਹ ਵੀ ਪੂਰਾ ਕਰ ਲਿਆ ਕਰਨਗੇ। Thank you ਜੀ।